ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਪਿਆਰੇ ਬਾਬਾ ਜੀ, ਬਾਬਾ ਦੀਪ ਸਿੰਘ ਜੀ, ਭਰ ਦਿਓ ਝੋਲੀ ਮੇਰੀ। ਮੇਰੇ ਪਿਆਰੇ ਬਾਬਾ ਜੀ, ਬਾਬਾ ਦੀਪ ਸਿੰਘ ਜੀ, ਭਰ ਦਿਓ ਝੋਲੀ ਮੇਰੀ। ਭਰ ਦਿਓ ਝੋਲੀ ਮੇਰੀ, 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 ਭਰ ਦਿਓ ਝੋਲੀ ਮੇਰੀ। ਮੇਰੇ ਪਿਆਰੇ ਬਾਬਾ ਜੀ, ਬਾਬਾ ਦੀਪ ਸਿੰਘ ਜੀ, ਭਰ ਦਿਓ ਝੋਲੀ ਮੇਰੀ। ਮੇਰੇ ਪਿਆਰੇ ਬਾਬਾ ਜੀ, ਬਾਬਾ ਦੀਪ ਸਿੰਘ ਜੀ, ਭਰ ਦਿਓ ਝੋਲੀ ਮੇਰੀ। ਸੰਗਤ ਸਤਿਗੁਰੂ ਵਾਲੀ, ਕੋਈ ਜਾਵੇ ਨਾ ਖਾਲੀ, ਭਰ ਦਿਓ ਝੋਲੀ ਮੇਰੀ। ਸੰਗਤ ਸਤਿਗੁਰੂ ਵਾਲੀ, ਕੋਈ ਜਾਵੇ ਨਾ ਖਾਲੀ, ਭਰ ਦਿਓ ਝੋਲੀ ਮੇਰੀ। ਮੇਰੇ ਪਿਆਰੇ ਬਾਬਾ ਜੀ, ਬਾਬਾ ਦੀਪ ਸਿੰਘ ਜੀ, ਭਰ ਦਿਓ ਝੋਲੀ ਮੇਰੀ। ਮੇਰੇ ਪਿਆਰੇ ਬਾਬਾ ਜੀ, ਬਾਬਾ ਦੀਪ ਸਿੰਘ ਜੀ, ਭਰ ਦਿਓ ਝੋਲੀ ਮੇਰੀ। ਭਰ ਭਰ ਝੋਲੀਆਂ ਦੇਵੇ ਆਪੇ, ਦੇਵੇ ਤੇ ਖੁਸ਼ ਹੋਵੇ, ਸਦਕੇ ਤੈਥੋਂ ਜਿੰਦੜੀ ਜਾਵੇ, ਰਸਨਾ ਇਹੀ ਅਲੋਏ। ਸਦਕੇ ਤੈਥੋਂ ਜਿੰਦੜੀ ਜਾਵੇ, ਰਸਨਾ ਇਹੀ ਅਲੋਵੇ। ਭਰ ਭਰ ਝੋਲੀਆਂ ਦੇਵੇ ਆਪੇ, ਦੇਵੇ ਤੇ ਖੁਸ਼ ਹੋਵੇ, ਸਦਕੇ ਤੈਥੋਂ ਜਿੰਦੜੀ ਜਾਵੇ, ਰਸਨਾ ਇਹੀ ਅਲੋਏ। ਸਦਕੇ ਤੈਥੋਂ ਜਿੰਦੜੀ ਜਾਵੇ, ਰਸਨਾ ਇਹੀ ਅਲੋਵੇ। ਭਰ ਦਿਓ ਝੋਲੀ ਮੇਰੀ, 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 ਭਰ ਦਿਓ ਝੋਲੀ ਮੇਰੀ। ਮੇਰੇ ਪਿਆਰੇ ਬਾਬਾ ਜੀ, ਬਾਬਾ ਦੀਪ ਸਿੰਘ ਜੀ, ਭਰ ਦਿਓ ਝੋਲੀ ਮੇਰੀ। ਮੇਰੇ ਪਿਆਰੇ ਬਾਬਾ ਜੀ, ਬਾਬਾ ਦੀਪ ਸਿੰਘ ਜੀ, ਭਰ ਦਿਓ ਝੋਲੀ ਮੇਰੀ। ਸੰਗਤ ਸਤਿਗੁਰੂ ਵਾਲੀ, ਕੋਈ ਜਾਵੇ ਨਾ ਖਾਲੀ, ਕੋਈ ਜਾਵੇ ਨਾ ਖਾਲੀ। ਸੰਗਤ ਸਤਿਗੁਰੂ ਵਾਲੀ, ਕੋਈ ਜਾਵੇ ਨਾ ਖਾਲੀ, ਭਰ ਦਿਓ ਝੋਲੀ ਮੇਰੀ, ਭਰ ਦਿਓ ਝੋਲੀ ਮੇਰੀ, ਭਰ ਦਿਓ ਝੋਲੀ ਮੇਰੀ, ਭਰ ਦਿਓ ਝੋਲੀ ਮੇਰੀ। ਮੇਰੇ ਪਿਆਰੇ ਬਾਬਾ ਜੀ, ਬਾਬਾ ਦੀਪ ਸਿੰਘ ਜੀ, ਭਰ ਦਿਓ ਝੋਲੀ ਮੇਰੀ। ਮੇਰੇ ਪਿਆਰੇ ਬਾਬਾ ਜੀ, ਬਾਬਾ ਦੀਪ ਸਿੰਘ ਜੀ, ਭਰ ਦਿਓ ਝੋਲੀ ਮੇਰੀ। ਜੋ ਵੀ ਤੇਰੇ ਦਰ ਤੇ ਆਵੇ, ਖਾਲੀ ਕੋਈ ਨਾ ਜਾਵੇ। ਮੂੰਹੋਂ ਮੰਗੀਆਂ ਮਿਲਣ ਮੁਰਾਦਾਂ, ਜੋ ਇੱਛੇ ਫਲ ਪਾਵੇ। ਜੋ ਵੀ ਤੇਰੇ ਦਰ ਤੇ ਆਵੇ, ਖਾਲੀ ਕੋਈ ਨਾ ਜਾਵੇ। ਮੂੰਹੋਂ ਮੰਗੀਆਂ ਮਿਲਣ ਮੁਰਾਦਾਂ, ਜੋ ਇੱਛੇ ਫਲ ਪਾਵੇ। ਮੂੰਹੋਂ ਮੰਗੀਆਂ ਮਿਲਣ ਮੁਰਾਦਾਂ, ਜੋ ਇੱਛੇ ਫਲ ਪਾਵੇ। ਭਰ ਦਿਓ ਝੋਲੀ ਮੇਰੀ, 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 ਭਰ ਦਿਓ ਝੋਲੀ।
ਮੇਰੀ। ਮੇਰੇ ਪਿਆਰੇ ਬਾਬਾ ਜੀ, ਬਾਬਾ ਦੀਪ ਸਿੰਘ ਜੀ, ਭਰ ਦਿਓ ਝੋਲੀ ਮੇਰੀ। ਮੇਰੇ ਪਿਆਰੇ ਬਾਬਾ ਜੀ, ਬਾਬਾ ਦੀਪ ਸਿੰਘ ਜੀ, ਭਰ ਦਿਓ ਝੋਲੀ ਮੇਰੀ। ਸੰਗਤ ਸਤਿਗੁਰੂ ਵਾਲੀ, ਕੋਈ ਜਾਵੇ ਨਾ ਖਾਲੀ, ਭਰ ਦਿਓ ਝੋਲੀ ਮੇਰੀ। ਸੰਗਤ ਸਤਿਗੁਰੂ ਵਾਲੀ, ਕੋਈ ਜਾਵੇ ਨਾ ਖਾਲੀ, ਭਰ ਦਿਓ ਝੋਲੀ ਮੇਰੀ। ਮੇਰੇ ਪਿਆਰੇ ਬਾਬਾ ਜੀ, ਬਾਬਾ ਦੀਪ ਸਿੰਘ ਜੀ, ਭਰ ਦਿਓ ਝੋਲੀ ਮੇਰੀ। ਮੇਰੇ ਪਿਆਰੇ ਬਾਬਾ ਜੀ, ਬਾਬਾ ਦੀਪ ਸਿੰਘ ਜੀ, ਭਰ ਦਿਓ ਝੋਲੀ ਮੇਰੀ। ਭਰ ਭਰ ਝੋਲੀਆਂ ਦੇਵੇ ਆਪੇ, ਦੇਵੇ ਤੇ ਖੁਸ਼ ਹੋਵੇ, ਸਦਕੇ ਤੈਥੋਂ ਜਿੰਦੜੀ ਜਾਵੇ, ਰਸਨਾ ਇਹੀ ਅਲੋਵੇ। ਭਰ ਭਰ ਝੋਲੀਆਂ ਦੇਵੇ ਆਪੇ, ਦੇਵੇ ਤੇ ਖੁਸ਼ ਹੋਵੇ, ਸਦਕੇ ਤੈਥੋਂ ਜਿੰਦੜੀ ਜਾਵੇ, ਰਸਨਾ ਇਹੀ ਅਲੋਏ। ਸਦਕੇ ਤੈਥੋਂ ਜਿੰਦੜੀ ਜਾਵੇ, ਰਸਨਾ ਇਹੀ ਅਲੋਏ। ਭਰ ਦਿਓ ਝੋਲੀ ਮੇਰੀ, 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 ਭਰ ਦਿਓ ਝੋਲੀ ਮੇਰੀ। ਮੇਰੇ ਪਿਆਰੇ ਬਾਬਾ ਜੀ, ਬਾਬਾ ਦੀਪ ਸਿੰਘ ਜੀ, ਭਰ ਦਿਓ ਝੋਲੀ ਮੇਰੀ। ਸੰਗਤ ਸਤਿਗੁਰੂ ਵਾਲੀ, ਕੋਈ ਜਾਵੇ ਨਾ ਖਾਲੀ, ਭਰ ਦਿਓ ਝੋਲੀ ਮੇਰੀ। ਸੰਗਤ ਸਤਿਗੁਰੂ ਵਾਲੀ, ਕੋਈ ਜਾਵੇ ਨਾ ਖਾਲੀ, ਭਰ ਦਿਓ ਝੋਲੀ ਮੇਰੀ। ਮੇਰੇ ਪਿਆਰੇ ਬਾਬਾ ਜੀ, ਬਾਬਾ ਦੀਪ ਸਿੰਘ ਜੀ, ਭਰ ਦਿਓ ਝੋਲੀ ਮੇਰੀ। ਮੇਰੇ ਪਿਆਰੇ ਬਾਬਾ ਜੀ, ਬਾਬਾ ਦੀਪ ਸਿੰਘ ਜੀ, ਭਰ ਦਿਓ ਝੋਲੀ ਮੇਰੀ, ਭਰ ਦਿਓ ਝੋਲੀ ਮੇਰੀ, ਭਰ ਦਿਓ ਝੋਲੀ ਮੇਰੀ, ਭਰ ਦਿਓ ਝੋਲੀ ਮੇਰੀ, ਭਰ ਦਿਓ ਝੋਲੀ ਮੇਰੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।